ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ punjabibulletin ਤੇ ਮੈਂ ਹਾਂ ਤੁਹਾਡੇ ਨਾਲ ਪਾਰਸ ਸਨੋਤਰਾ। ਤੇ ਇਸ ਵਕਤ ਮੈਂ ਮੌਜੂਦ ਹਾਂ ਜਲੰਧਰ ਦੇ ਸਭ ਤੋਂ ਭੀੜ ਭੜੱਕੇ ਵਾਲਾ ਜਿਹੜਾ ਚੌਂਕ ਮੰਨਿਆ ਜਾਂਦਾ ਹੈ ਤੇ ਜੋਤੀ ਚੌਂਕ ਦੇ ਵਿੱਚ ਮੈਂ ਮੌਜੂਦ ਹਾਂ। ਤੇ ਇਸ ਦੇ ਨਾਲ ਹੀ ਮੈਂ ਆਪਣੇ ਕੈਮਰਾ ਪਰਸਨ ਨੂੰ ਦਿਖਾਉਣਾ ਚਾਹਾਂਗਾ ਕਿ ਮੈਂ ਰੈਣਕ ਬਾਜ਼ਾਰ ਦੇ ਵਿੱਚ ਮੌਜੂਦ ਹਾਂ ਤੇ ਅਸੀਂ ਤੁਹਾਨੂੰ ਡਾਇਰੈਕਟ ਤਸਵੀਰਾਂ ਦਿਖਾ ਰਹੇ ਹਾਂ। ਇਸ ਵਕਤ ਰੈਣਕ ਬਾਜ਼ਾਰ ਦਾ ਜਿਹੜਾ ਸਭ ਤੋਂ ਭੀੜ ਭੜੱਕੇ ਵਾਲਾ ਚੌਂਕ ਮੰਨਿਆ ਜਾਂਦਾ ਜਲੰਧਰ ਦਾ, ਲੇਕਿਨ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਪੁਲਿਸ ਕਮਿਸ਼ਨਰ ਜਿਹੜੇ ਜਲੰਧਰ ਦੇ ਸਵਪਨ ਸ਼ਰਮਾ, ਉਹਨਾਂ ਵੱਲੋਂ ਟ੍ਰੈਫਿਕ ਦੀ ਸਮੱਸਿਆ ਦੇ ਹੱਲ ਵਾਸਤੇ ਨੋ ਟੋਲਰੈਂਸ ਜ਼ੋਨ ਨੂੰ, ਜਲੰਧਰ ਨੂੰ ਨੋ ਟੋਲਰੈਂਸ ਜ਼ੋਨ ਵਿੱਚ ਵੰਡਿਆ ਗਿਆ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਟ੍ਰੈਫਿਕ ਦਾ ਜਿਹੜਾ ਕਾਫੀ ਨਿਜਾਤ ਦਿਖਦੀ ਮਿਲ ਰਹੀ ਹੈ। ਤੇ ਜਿਹੜਾ ਸਭ ਤੋਂ ਭੀੜ ਭੜੱਕੇ ਵਾਲਾ ਚੌਂਕ ਮੰਨਿਆ ਜਾਂਦਾ ਹੈ ਰੈਣਕ ਬਾਜ਼ਾਰ ਵਾਲੀ ਸਾਈਡ ਦੀ ਸਾਰੀ ਉਹ ਜਗ੍ਹਾ ਕਾਫੀ ਖਾਲੀ ਨਜ਼ਰ ਆ ਰਹੀ ਹੈ ਤੇ ਜਿਹੜਾ ਟ੍ਰੈਫਿਕ ਹੈ ਸੁਚਾਰੂ ਰੂਪ ਨਾਲ ਕਿਤੇ ਨਾ ਕਿਤੇ ਚੱਲ ਰਿਹਾ। ਤੇ ਇਸ ਦੇ ਨਾਲ ਹੀ ਤੁਹਾਨੂੰ ਤਸਵੀਰਾਂ ਭਗਵਾਨ ਵਾਲਮੀਕੀ ਚੌਂਕ ਦੀਆਂ ਵੀ ਦਿਖਾ ਰਹੇ ਹਾਂ ਲਗਾਤਾਰ। ਜਿਵੇਂ ਤੁਸੀਂ ਵੇਖ ਸਕਦੇ ਹੋ ਕਿ ਤਸਵੀਰਾਂ ਜਿਹੜੀਆਂ ਨੇ ਟ੍ਰੈਫਿਕ ਦੀਆਂ ਤੁਹਾਨੂੰ ਤਸਵੀਰਾਂ ਅਸੀਂ ਲਾਈਵ ਦਿਖਾ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਜਿਹੜੀ ਪੁਲਿਸ ਕਮਿਸ਼ਨਰ ਵੱਲੋਂ ਜਿਹੜੇ ਆਦੇਸ਼ ਜਾਰੀ ਕੀਤੇ ਗਏ ਨੇ ਤਾਂ ਕਿ ਜਿਹੜਾ ਟ੍ਰੈਫਿਕ ਹੈ ਸਮੱਸਿਆ ਨੂੰ ਸੁਚਾਰੂ ਢੰਗ ਨਾਲ ਅਸੀਂ ਚਲਾ ਸਕੀਏ, ਇਹਦੇ ਵਾਸਤੇ ਉਹਨਾਂ ਨੇ ਜਲੰਧਰ ਦੇ ਜਿਹੜੇ ਏਰੀਆ ਨੇ ਉਹਨੂੰ ਜ਼ੋਨਸ ਵਿੱਚ ਡਿਵਾਈਡ ਕੀਤਾ ਗਿਆ। ਤੇ ਇਸ ਦੇ ਨਾਲ ਹੀ ਕੁਝ ਇੱਧਰ ਏਰੀਆ ਵੀ ਨੇ ਜਿਹੜੇ ਨੋ ਟੋਲਰੈਂਸ ਜ਼ੋਨਸ ਵਿੱਚ ਕਨਵਰਟ ਕੀਤੇ ਗਏ ਨੇ ਤਾਂ ਕਿ ਜਿਹੜੇ ਪਾਰਕਿੰਗ ਨੇ ਉਹ ਲੋਕੀ ਉੱਥੇ ਖੜੇ ਖੜੇ ਨਾ ਕਰ ਸਕਣ ਤੇ ਜਿਹੜੀ ਟ੍ਰੈਫਿਕ ਦੀ ਸਮੱਸਿਆ ਉਹਨੂੰ ਹੱਲ ਕੀਤਾ ਜਾ ਸਕੇ। ਜਿਵੇਂ ਤੁਸੀਂ ਵੇਖ ਸਕਦੇ ਹੋ, ਇਸ ਵਕਤ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਵਿਖਾ ਰਹੇ ਹਾਂ, ਭਗਵਾਨ ਵਾਲਮੀਕੀ ਚੌਂਕ ਦੇ ਵਿੱਚ ਅਸੀਂ ਮੌਜੂਦ ਹਾਂ। ਤੇ ਜਿਵੇਂ ਕਿ ਤੁਸੀਂ ਵੇਖ ਰਹੇ ਹੋ ਕਿ ਤੁਹਾਨੂੰ ਅਸੀਂ ਤਸਵੀਰਾਂ ਲਗਾਤਾਰ ਵਿਖਾਈਆਂ, ਰੈਣਕ ਬਾਜ਼ਾਰ ਦੀਆਂ ਤਸਵੀਰਾਂ ਦਿਖਾਈਆਂ ਤੇ ਭਗਵਾਨ ਵਾਲਮੀਕੀ ਚੌਂਕ ਦਾ ਤੁਹਾਨੂੰ ਅਸੀਂ ਏਰੀਆ ਦਿਖਾ ਰਹੇ ਹਾਂ ਕਿ ਜਿਹੜੀ ਟ੍ਰੈਫਿਕ ਦੀ ਸਮੱਸਿਆ ਉਹ ਵਾਕਈ ਕਿਤੇ ਨਾ ਕਿਤੇ ਹੱਲ ਹੁੰਦੀ ਨਜ਼ਰ ਆ ਰਹੀ ਤੇ ਜਿਹੜੀ ਜਨਤਾ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ ਉਹ ਕਾਫੀ ਉਸ ਸਮੱਸਿਆ ਤੋਂ ਨਿਜਾਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਇਸ ਏਰੀਆ ਦੇ ਵਿੱਚ ਬਹੁਤ ਸਾਰੀ ਰੇਹੜੀਆਂ ਖੜੀਆਂ ਹੁੰਦੀਆਂ ਸਨ ਤੇ ਜਿਹੜੇ ਦੁਕਾਨਦਾਰ ਸੀਗੇ ਉਹਨਾਂ ਵੱਲੋਂ ਵੀ ਕਾਫੀ ਨਾਜਾਇਜ਼ ਕਬਜ਼ੇ ਕੀਤੇ ਗਏ ਸਨ, ਲੇਕਿਨ ਅੱਜ ਜਿਹੜੀ ਪੁਲਿਸ ਹੈ ਉਹ ਪੁਲਿਸ ਆਫੀਸਰਸ ਵੱਲੋਂ ਇੱਥੇ ਪਹੁੰਚ ਕੇ ਜਿਹੜੀ ਰੇਹੜੀਆਂ ਫੜੀਆਂ ਲੱਗੀਆਂ ਹੋਈਆਂ ਤਾਂ ਉਹਨਾਂ ਨੂੰ ਵੀ ਖਾਲੀ ਕਰਵਾਇਆ ਗਿਆ ਤੇ ਕਿਤੇ ਨਾ ਕਿਤੇ ਉਹਨਾਂ ਵੱਲੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ, ਜਿਹਦੇ ਨਾਲ ਟ੍ਰੈਫਿਕ ਦੀ ਸਮੱਸਿਆ ਨੂੰ ਹੋਰ ਜ਼ਿਆਦਾ ਜਿਹੜੀ ਨਿਜਾਤ ਮਿਲੇਗੀ ਤੇ ਆਮ ਜਨਤਾ ਨੂੰ ਵੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਸੋ ਇਸ ਵਕਤ ਮੇਰੇ ਨਾਲ ਸਤਨਾਮ ਸਿੰਘ ਪੁਲਿਸ ਇੰਸਪੈਕਟਰ ਮੌਜੂਦ ਨੇ ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜੀ ਉਹਨਾਂ ਵੱਲੋਂ ਅੱਜ ਜਿਹੜੀ ਕਾਰਵਾਈ ਕੀਤੀ ਗਈ ਹੈ ਉਹ ਆਖਰ ਕੀ ਕਾਰਵਾਈ ਕੀਤੀ ਗਈ ਹੈ। ਹਾਂਜੀ ਸਰ।
ਦੇਖੋ ਜੀ, ਮਾਨਯੋਗ ਸੀਪੀ ਸਾਹਿਬ ਵੱਲੋਂ ਹਦਾਇਤਾਂ ਪਾਸ ਹੋਈਆਂ ਸੀ, ਨੋ ਟੋਲਰੈਂਸ ਰੋਡ ਬਣਾਇਆ ਗਿਆ ਪੀਐਨਬੀ ਚੌਂਕ ਤੋਂ ਲੈ ਕੇ ਬਸਤੀ ਅੱਡੇ ਤੱਕ, ਜੇਲ੍ਹ ਚੌਂਕ ਤੱਕ ਜੀ। ਉਹਦੇ ਵਿੱਚ ਰੇਹੜੀਆਂ ਫੜੀਆਂ ਫੁੱਟਪਾਥ ਦੇ ਉੱਤੇ ਕੋਈ ਕਾਫੀ ਸਾਰੇ ਦੁਕਾਨਾਂ ਲਾ ਕੇ ਬੈਠੇ ਨੇ। ਸੜਕ ਦੇ ਵਿਚਾਲੇ ਜਿੱਥੇ ਆਪਾਂ ਬੈਰੀਕੇਡ ਲਾਏ ਆ, ਬੈਰੀਕੇਡਾਂ ਦੇ ਨਾਲ ਨਾਲ ਲੋਕਾਂ ਨੇ ਰੱਖ ਕੇ ਸਮਾਨ ਵੇਚਣ ਡਏ ਨੇ। ਅਸੀਂ ਉਹਨਾਂ ਨੂੰ ਪਹਿਲਾਂ ਇੱਕ ਜ਼ਬਾਨੀ ਬੋਲ ਕੇ ਸਪੀਕਰ ਜਾਂ ਮੇਰੇ ਪਿੱਛੇ ਗੱਡੀ ਖੜੀ ਹੈ ਜੀ, ਇਹਦੇ ਵਿੱਚ ਅਨਾਉਂਸਮੈਂਟ ਕਰਦੇ ਹਾਂ ਵੀ ਰੋਡ ਦੇ ਉੱਤੇ ਲੱਗੀਆਂ ਜਿੰਨੀਆਂ ਦੁਕਾਨਾਂ ਔਰ ਫੁੱਟਪਾਥ ਦੇ ਉੱਤੇ ਸਮਾਨ ਵੇਚ ਰਹੇ ਆ ਜੀ, ਇਹ ਹਟਾ ਲਿਆ ਜਾਵੇ। ਅਗਰ ਜੇ ਉਹ ਨਹੀਂ ਸਮਾਨ ਹਟਾਉਂਦੇ ਤਾਂ ਉਹਨਾਂ ਨੂੰ ਇੱਕ ਰਿਟਨ ਨੋਟਿਸ ਦਿੰਦੇ ਆ, ਦਫਾ 144 ਦੇ ਤਹਿਤ ਜੀ।
ਬੀਤੇ ਦਿਨੀ ਜਿਹੜੀ ਪੁਲਿਸ ਕਮਿਸ਼ਨਰ ਨੇ ਸਵਪਨ ਸ਼ਰਮਾ ਵੱਲੋਂ ਜਿਹੜੇ ਕਈ ਲੋਕਾਂ ਤੇ FIR ਵੀ ਦਰਜ ਕੀਤੀ ਗਈ ਹੈ ਤੇ ਕਈ ਲੋਕਾਂ ਨੂੰ ਨੋਟਿਸ ਵੀ ਦਿੱਤਾ ਹੈ। ਤੇ ਲੇਕਿਨ ਅੱਜ ਵੀ ਕੁਝ ਅਜਿਹੇ ਰੇੜੀ ਫੜੀ ਵਾਲੇ ਨੇ ਜਿਹੜੇ ਸੜਕਾਂ ਤੇ ਨਜਾਇਜ਼ ਕਬਜ਼ਾ ਕਰਕੇ ਖੜੇ ਨੇ, ਤੇ ਤੁਸੀਂ ਉਹ ਅੱਜ ਉਸ ਬਾਰੇ ਕੀ ਕਾਰਵਾਈ ਕੀਤੀ?
ਅੱਜ ਜੀ ਉਹਨਾਂ ਨੂੰ ਪਹਿਲਾਂ ਤਾਂ ਵਾਰਨਿੰਗ ਦਿੱਤੀ ਸੀਗੀ, ਅੱਜ ਮੈਂ ਰਿਟਨ ਨੋਟਿਸ ਦਿੱਤੇ ਨੇ, ਚਾਰ ਨੋਟਿਸ ਦਿੱਤੇ ਨੇ ਇਸ ਰੋਡ ਦੇ ਉੱਤੇ ਜੀ। ਕਾਫੀ ਸਾਰੇ ਦੁਕਾਨਦਾਰਾਂ ਨੇ ਮੌਕਾ ਲਿਆ ਵੀ ਅੱਜ ਤੋਂ ਬਾਅਦ ਅਸੀਂ ਇਹ ਕਾਰਵਾਈ ਨਹੀਂ ਕਰਾਂਗੇ ਜੀ।
ਤੇ ਜੇਕਰ ਅੱਗੇ ਤੋਂ ਫਿਰ ਇਹੋ ਜਿਹੀ ਗਲਤੀ ਜਿਹੜੀ ਦੁਹਰਾਈ ਜਾਂਦੀ, ਤਾਂ ਇਸ ਤੋਂ ਇਲਾਵਾ ਫਿਰ ਤੁਸੀਂ ਇਸ ਤੋਂ ਅੱਗੇ ਕੀ ਐਕਸ਼ਨ ਲਓਗੇ ਇਹਨਾਂ ਦੇ ਖਿਲਾਫ?
ਨੋਟਿਸ ਦੇਵਾਂਗੇ ਜੀ, ਅਗਰ ਨੋਟਿਸ 24 ਘੰਟੇ ਦੇ ਅੰਦਰ ਅੰਦਰ ਉਹ ਕਾਰਵਾਈ ਨਹੀਂ ਕਰਦਾ, ਉਸ ਤੋਂ ਬਾਅਦ 188 ਦਾ ਪਰਚਾ ਦਰਜ ਕਰਾਵਾਂਗੇ ਜੀ।
ਠੀਕ ਹੈ, ਧੰਨਵਾਦ। ਤੇ ਜਿਵੇਂ ਕਿ ਤੁਸੀਂ ਸੁਣਿਆ, ਪੁਲਿਸ ਇੰਸਪੈਕਟਰ ਨੇ ਆਪਣੀ ਜਿਹੜੀ ਅੱਜ ਦੀ ਜਿਹੜੀ ਕਾਰਵਾਈ ਕੀਤੀ, ਉਹਦੇ ਬਾਰੇ ਸਾਰੀ ਡਿਟੇਲ ਵਿੱਚ ਜਾਣਕਾਰੀ ਦਿੱਤੀ ਹੈ।